ਕੱਲ੍ਹ ਜਿਹੜੀ ਅਹਿਮਦਾਬਾਦ ਵਿਖੇ ਘਟਨਾ ਵਾਪਰੀ, AIR INDIA ਦਾ ਜਿਹੜਾ ਜਹਾਜ਼ ਕੇ ਕ੍ਰੈਸ਼ ਹੋ ਗਿਆ, ਤਕਰੀਬਨ 242 ਦੇ ਕਰੀਬ ਲੋਕ ਜਿਹੜੇ ਸਨ, ਯਾਤਰੀ ਜਿਹੜੇ ਸਫ਼ਰ ਕਰਦੇ ਪਏ ਸਨ ਉਹਦੇ ਵਿੱਚ, ਉਹ ਸਦਾ ਵਾਸਤੇ ਇਸ ਦੁਨੀਆ ਨੂੰ ਛੱਡ ਕੇ ਪਰਮਾਤਮਾ ਦੇ ਅਕਾਲ ਪੁਰਖ ਦੇ ਚਰਨਾਂ ਪਾਸ ਜਾ ਬਿਰਾਜੇ ਹਨ। ਵਿੱਚੋਂ ਇੱਕ ਜਣਾ ਬਚਿਆ ਹੈ। ਲੋਕਾਂ ਦੇ ਵੱਲੋਂ, ਕਈਆਂ ਵੱਲੋਂ ਵੀਡੀਓ ਬਣਾਈਆਂ ਵੀ ਗਈਆਂ। ਹੁਣ ਤੱਕ ਬਹੁਤ ਕੁਛ, ਬਹੁਤ ਵੀਡੀਓ ਜਿਹੜੀਆਂ ਕਿ ਸਾਹਮਣੇ ਆਈਆਂ ਹਨ। ਪਰ ਤੁਸੀਂ ਦੇਖੋ, ਅਗਲੇ ਇੱਕ ਸੁਨਹਿਰੀ ਸਫ਼ਰ ਦੇ ਉੱਤੇ ਚੱਲੇ ਸਨ। ਘਰਾਂ ਚੋਂ ਜਿਹੜੇ ਗਏ ਸਨ, ਅਜੇ ਏਅਰਪੋਰਟ ਤੇ ਛੱਡ ਕੇ ਅਜੇ ਵਾਪਸ ਵੀ ਨਹੀਂ ਪਹੁੰਚੇ ਹੋਣੇ ਆਪੋ ਆਪਣੇ ਘਰਾਂ, ਕਿਉਂਕਿ 2-4 ਮਿੰਟਾਂ ਦੇ ਬਾਅਦ ਹੀ ਇਹ ਜਹਾਜ਼ ਜਿਹੜਾ ਸੀ ਉਹ ਹਾਦਸਾਗ੍ਰਸਤ ਹੋ ਜਾਂਦਾ। ਔਰ ਇਹ ਇੰਨਾ ਭਿਆਨਕ ਹਾਦਸਾ ਹੋਇਆ ਕਿ ਕਿਸੇ ਦੇ ਬਚਾਅ ਵਾਸਤੇ ਵੀ ਸਮਾਂ ਨਹੀਂ ਮਿਲਿਆ। ਇਨਸਾਨ ਆਪਣੀ ਸਾਰੀ ਜ਼ਿੰਦਗੀ ਜਿਹੜੀ ਹੈ ਆਪਸ ਵਿੱਚ ਇੱਕ ਦੂਜੇ ਨਾਲ ਲੜ ਕੇ, ਝਗੜ ਕੇ, ਈਰਖਾ ਕਰਕੇ ਬਤੀਤ ਕਰੀ ਜਾਂਦਾ। ਤੇ ਇੱਥੇ ਕੱਲ੍ਹ ਵਾਲੀ ਘਟਨਾ ਜਿਹੜੀ ਇੱਕ ਅਹਿਮ ਸਬੂਤ ਹੈ ਭਾਈ, ਪਲ ਭਰ ਦਾ ਵੀ ਇੱਥੇ ਭਰੋਸਾ ਨਹੀਂ। ਜਿਹੜੇ ਗਏ ਹਨ ਉਹਨਾਂ ਨੇ ਵਾਪਸ ਨਹੀਂ ਆਉਣਾ, ਪਰ ਜਿਨ੍ਹਾਂ ਦੇ ਗਏ ਹਨ ਮਹਾਰਾਜ ਉਹਨਾਂ ਨੂੰ ਇਹ ਭਾਣਾ ਜਿਹੜਾ ਵਾ ਮੰਨਣ ਦਾ ਬਲ ਬਖਸ਼ੇ। ਇਹ ਬੜਾ ਔਖਾ ਵਾ ਜਦੋਂ ਆਪਣੇ ਜਾਂਦੇ ਹਨ ਤੇ ਉਹ ਜਾਣ ਵੀ ਕੁਛ ਇਸ ਤਰੀਕੇ ਦੇ ਨਾਲ ਵੀ ਜਿਹਦੇ ਵਿੱਚ ਦਰਦਨਾਕ ਮੌਤ ਜਿਹੜੀ ਮਿਲਦੀ ਹੋ, ਤੇ ਉਹ ਜਿਹੜੀ ਗੱਲ ਨੂੰ ਸਵੀਕਾਰ ਕਰਨਾ ਆਮ ਮਨੁੱਖ ਵਾਸਤੇ ਬੜਾ ਔਖਾ ਹੈ, ਬਹੁਤ ਜ਼ਿਆਦਾ। ਲੋਕਾਂ ਨੇ, ਕਈਆਂ ਨੇ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਈਆਂ ਨੇ ਫੋਟੋਆਂ ਵੀ ਪਾਈਆਂ ਜਹਾਜ਼ ਦੇ ਵਿੱਚ ਸਫ਼ਰ ਕਰਨ ਤੋਂ ਪਹਿਲਾਂ। ਇੱਕ ਧੀ ਆਪਣੇ ਬਾਪ ਦੇ ਨਾਲ ਫੋਟੋ ਪਾ ਰਹੀ ਹੈ, ਆਪਣੇ ਪਤੀ ਨੂੰ ਵਿਆਹ ਤੋਂ ਬਾਅਦ ਪਹਿਲੀ ਵਾਰੀ ਮਿਲਣ ਵਾਸਤੇ ਚੱਲੀ ਹੈ। ਇਹ ਕਿੰਨੀ ਦੁਖਦਾਈ ਘਟਨਾ ਹੈ। ਕਿੰਨੇ ਸੋਹਣੇ ਉਹ ਸਫ਼ਰ ਤੇ ਜਾ ਰਹੀ ਸੀ ਉਹ ਧੀ, ਉਹ ਭੈਣ, ਪਰ ਮੌਤ ਨੇ ਜਿਹੜਾ ਕਿ ਉਹਨੂੰ ਆਪਣੇ ਕਲਾਵੇ ਦੇ ਵਿੱਚ ਲੈ ਲਿਆ। ਇੱਕ ਹੋਰ ਫੋਟੋ ਵੇਖੀ ਜਿਹਦੇ ਵਿੱਚ ਪੂਰੇ ਦਾ ਪੂਰਾ ਪਰਿਵਾਰ ਜਿਹੜਾ ਹੈ, ਪਰਿਵਾਰ ਦੇ 5 ਮੈਂਬਰ ਜਿਹੜੇ ਸਨ, ਆਪ ਪਤੀ ਪਤਨੀ ਨਾਲ ਉਹਨਾਂ ਦੇ ਤਿੰਨ ਬੱਚੇ ਜਿਹੜੇ ਸਨ, ਉਹ ਵੀ ਇਸ ਜਹਾਜ਼ ਵਾਲੇ ਹਾਦਸੇ ਦਾ ਸ਼ਿਕਾਰ ਹੋ ਕੇ ਸਦਾ ਵਾਸਤੇ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਸਤਿਗੁਰੂ ਪਾਤਸ਼ਾਹ ਦੇ ਬਚਨ ਵੀ ਹਨ ਜਿਹੜੇ ਸਾਨੂੰ ਇਹ ਗੱਲ ਸਮਝਾਉਂਦੇ ਵੀ ਹਨ, ਜਿਹੜੇ ਇਹ ਸਾਨੂੰ ਗੱਲ ਭਾਣੇ ਨੂੰ ਸਵੀਕਾਰ ਕਰਨ ਵਾਸਤੇ ਵੀ ਪ੍ਰੇਰਿਤ ਕਰਦੇ ਹਨ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਬੇਸ਼ੱਕ ਇਹ ਘਟਨਾ ਮਨਾਂ ਨੂੰ, ਦਿਲਾਂ ਨੂੰ, ਸਰੀਰਾਂ ਨੂੰ ਹਿਲਾ ਕੇ ਰੱਖ ਦੇਣ ਵਾਲੀ ਹੈ। ਔਰ ਇਸ ਘਟਨਾ ਦੇ ਵਿੱਚ ਜਿਹੜੇ ਚਲੇ ਗਏ ਹਨ ਉਹ ਵਾਪਸ ਨਹੀਂ ਆਉਂਦੇ, ਪਰ ਸ਼ਾਇਦ ਉਹਨਾਂ ਦੀ ਆਯੂ ਹੀ ਇੰਨੀ ਕੁ ਲਿਖੀ ਹੋਈ ਸੀ ਜਾਂ ਇਸ ਤਰੀਕੇ ਦੇ ਨਾਲ ਉਹਨਾਂ ਦੇ ਅਖੀਰਲੇ ਸਵਾਸ ਜਿਹੜੇ ਲਿਖੇ ਹੋਏ ਸਨ ਵੀ ਜਹਾਜ਼ ਦੇ ਵਿੱਚ ਬੈਠੋਗੇ, ਇਹ ਤੁਹਾਡਾ ਆਖਰੀ ਸਫ਼ਰ ਹੋਵੇਗਾ। ਤੇ ਉਹ ਆਖਰੀ ਸਫ਼ਰ ਜਿਹੜਾ ਹੈ ਬੇਸ਼ੱਕ ਬੜਾ ਭਿਆਨਕ ਸੀ, ਬੜਾ ਦਰਦਨਾਕ ਸੀ। ਜਿਹੜਾ ਉਹ ਵੀਰ ਇਸ ਘਟਨਾ ਦੇ ਵਿੱਚੋਂ ਇਕੱਲਾ ਜਣਾ ਬਚਿਆ ਹੋਇਆ ਹੈ, ਉਹਦੇ ਵਾਸਤੇ ਸਦੀਵੀ ਤੌਰ ਤੇ ਇਹ ਜਿਹੜੀ ਰੂਹ ਕੰਬਾਊ, ਦਿਲ ਕੰਬਾਊ ਘਟਨਾ ਹੈ, ਉਹਨੂੰ ਯਾਦ ਰਹੇ ਵੀ ਕਿੱਦਾਂ ਮੇਰੇ ਨਾਲ ਦੇ 242 ਜਿਹੜੇ ਮੁਸਾਫਰ ਬੈਠੇ ਹੋਏ ਸਨ ਸਾਰੇ ਹੀ ਚਲੇ ਗਏ, ਸਿਰਫ ਇੱਕ ਮੈਂ ਹੀ ਇਕੱਲਾ ਬਚਿਆ ਵਾਂ ਉਸ ਘਟਨਾ ਦੇ ਵਿੱਚੋਂ। ਜਹਾਜ਼ ਕ੍ਰੈਸ਼ ਹੋਇਆ ਜਿਹੜਾ AIR INDIA ਦਾ। ਨਾ ਤੇ ਉਹ ਖੁਸ਼ੀ ਮਨਾ ਸਕਦਾ ਹੈ ਕਿਉਂਕਿ ਇੰਨੇ ਜਾਣਿਆਂ ਦੀ ਮੌਤ ਹੋ ਗਈ ਤੇ ਬਚਿਆ ਵੀ ਇਕੱਲਾ ਹੈ, ਪਰ ਜ਼ਿੰਦਗੀ ਬੜੀ ਅਨਮੋਲ ਹੈ, ਸਵਾਸ ਬੜੇ ਅਨਮੋਲ ਹਨ। ਕੋਈ ਚੰਗਾ ਕਰਮ ਕੀਤਾ ਹੋਵੇਗਾ ਤੇ ਰੱਬ ਨੇ ਉਹਨੂੰ ਇਹ ਜ਼ਿੰਦਗੀ ਬਖਸ਼ੀ। ਨਹੀਂ ਤੇ ਜਿਵੇਂ ਤੁਸੀਂ ਵੇਖੋ ਫੋਟੋਆਂ ਆਈਆਂ, ਜਿਵੇਂ ਇਹ ਘਟਨਾ ਬਾਰੇ ਵੀਡੀਓ ਆਈਆਂ ਹੋਈਆਂ ਨੇ ਬਾਹਰ, ਤੇ ਬਚਣਾ ਬੜਾ ਮੁਸ਼ਕਲ ਸੀ। ਉਹ ਜਿਸ ਬਿਲਡਿੰਗ ਤੇ ਡਿੱਗਿਆ ਹੈ, ਕਹਿੰਦੇ ਵੀ ਉਹ ਵੀ ਇੱਕ ਹੋਸਟਲ ਸੀ, ਭੋਜਨ ਪ੍ਰਸ਼ਾਦਾ ਛਕਦੇ ਪਏ ਸਨ। ਉੱਥੇ ਵੀ ਜਿਹੜੀ ਬਿਲਡਿੰਗ ਡਿੱਗੀ ਹੈ ਉੱਥੇ ਵੀ ਤੇ ਨੁਕਸਾਨ ਹੋਇਆ ਹੋਵੇਗਾ ਨਾ ਕੁਝ ਲੋਕਾਂ ਦਾ। ਸੋ ਸਤਿਗੁਰੂ ਪਾਤਸ਼ਾਹ ਦੇ ਬਚਨਾਂ ਦੇ ਨਾਲ ਸਾਂਝ ਬਣਾਈਏ। ਗੁਰਬਾਣੀ ਹਮੇਸ਼ਾ ਸਾਨੂੰ ਹੌਸਲਾ ਵੀ ਦਿੰਦੀ ਹੈ, ਇਹੋ ਜਿਹੇ ਭਿਆਨਕ ਦੁੱਖ ਦੇ ਵਿੱਚੋਂ ਬਾਹਰ ਨਿਕਲਣ ਦੀ ਸਾਨੂੰ ਸਮਰੱਥਾ ਵੀ ਬਖਸ਼ਦੀ ਹੈ। ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਨ ਥਿਰ ਨਾਹੀ, ਸੰਗ ਚਲਤ ਹੈ ਹਮ ਭੀ ਚਲਨਾ ਦੂਰ, ਗਵਨ ਸਿਰ ਉੱਪਰ ਮਰਨਾ।
ਵੀ ਜਾਣਾ ਤਾਂ ਸੰਸਾਰ ਚੋਂ ਇੱਕ ਨਾ ਇੱਕ ਦਿਨ ਕਹਿੰਦੇ ਵੀ ਸਭ ਨੇ ਹੀ ਹੈ। ਭਗਤ ਰਵਿਦਾਸ ਸਾਹਿਬ ਕਹਿੰਦੇ ਵੀ ਸਾਰਿਆਂ ਨੇ ਜਾਣਾ ਵਾ। ਤੁਹਾਡੇ ਨਾਲ ਕਿੰਨੇ ਤੁਹਾਡੇ ਸੰਗੀ ਸਾਥੀ ਹਨ ਜਿਹੜੇ ਤੁਹਾਡੇ ਨਾਲ ਖੇਡਦੇ ਰਹੇ, ਤੁਹਾਡੇ ਨਾਲ ਪੜ੍ਹਦੇ ਰਹੇ, ਤੁਹਾਡੇ ਨਾਲ ਕੰਮਕਾਰ ਇਕੱਠੇ ਤੁਸੀਂ ਕਰਦੇ ਰਹੇ। ਪਰ ਜਦੋਂ ਮੌਤ ਦਾ ਬੁਲਾਵਾ ਆਉਂਦਾ ਹੈ, ਉਦੋਂ ਇਨਸਾਨ ਆਪਣੇ ਖੂਨ ਦੇ ਰਿਸ਼ਤਿਆਂ ਨੂੰ ਵੀ ਛੱਡ ਕੇ ਸਦਾ ਲਈ ਇਸ ਦੁਨੀਆ ਤੋਂ ਚਲਿਆ ਜਾਂਦਾ ਹੈ। ਮਲਕਲ ਮੌਤ ਜਾ ਆਵਸੀ ਸਭ ਦਰਵਾਜ਼ੇ ਬੰਦ। ਕਿ ਭਾਈ ਜਦੋਂ ਮੌਤ ਨੇ ਆਉਣਾ ਹੈ ਨਾ, ਇਨਸਾਨ ਕਿਤੇ ਵੀ ਚਲਿਆ ਜਾਵੇ, ਮੌਤ ਨੇ ਉਹਨੂੰ ਉਹਦੇ ਸਰੀਰ ਚੋਂ ਸਵਾਸਾਂ ਨੂੰ ਕੱਢ ਕੇ ਲੈ ਜਾਣਾ। ਸੋ ਜਿਹੜਾ AIR INDIA ਦਾ ਜਹਾਜ਼ ਕ੍ਰੈਸ਼ ਹੋਇਆ, ਸਤਿਗੁਰੂ ਪਾਤਸ਼ਾਹ ਜਿਨ੍ਹਾਂ ਪਰਿਵਾਰਾਂ ਦੇ ਨਾਲ ਇਹ ਘਟਨਾ, ਦੁਖਦਾਈ ਘਟਨਾ ਵਾਪਰੀ ਹੈ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਸਦਾ ਉਹਨਾਂ ਨੂੰ ਹੌਸਲਾ ਬਖਸ਼ਣ। ਵਿਛੜੇ ਪਰਿਵਾਰ ਜਿਹੜੇ ਹਨ, ਸਾਹਿਬ ਪਾਤਸ਼ਾਹ ਸਦਾ ਵਾਸਤੇ ਉਹਨਾਂ ਨੂੰ, ਜਿਹੜੇ ਦੁਨੀਆ ਛੱਡ ਕੇ ਚਲੇ ਗਏ ਹਨ, ਉਹਨਾਂ ਨੂੰ ਮਹਾਰਾਜ ਸਦਾ ਆਪਣੇ ਪਾਵਨ ਚਰਨਾਂ ਦਾ ਨਿਵਾਸ ਬਖਸ਼ਣ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਬਖਸ਼ੋ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।